ਵੀਰ ਜੀ, ਵੀਰ ਜੀ, ਗੱਲ ਸੁਣਿਓ। ਵੀਰ ਜੀ, ਤੁਸੀਂ ਅਖਬਾਰ ਇਸ ਤਰ੍ਹਾਂ ਸੁੱਟ ਕੇ ਨਾ ਜਾਇਆ ਕਰੋ। ਇਸ ਵਿੱਚ ਮੇਰੀ ਪੰਜਾਬੀ ਮਾਂ ਬੋਲੀ ਹੈ ਤੇ ਜਦ ਮਾਂ ਬੋਲੀ ਪੰਜਾਬੀ ਨੂੰ ਪੈਰਾਂ ਵਿੱਚ ਰੁਲਦਾ ਵੇਖਦਾ ਹਾਂ ਤਾਂ ਮੈਨੂੰ ਬਹੁਤ ਦੁੱਖ ਲੱਗਦਾ ਹੈ। ਤੇ ਪਤਾ ਹੈ ਵੀਰ ਜੀ, ਕੁਝ ਬੇਸਮਝ ਲੋਕਾਂ ਨੇ ਇਸ ਵਿੱਚ ਮੇਰੇ ਗੁਰੂਆਂ ਦੀ ਬਾਣੀ ਵੀ ਛਾਪ ਦਿੱਤੀ ਹੈ। ਮੈਂ ਆਪ ਬਾਹਰ ਖੜ ਜਿਆ ਕਰਾਂਗਾ ਜਾਂ ਫਿਰ ਤੁਸੀਂ ਬੂਹੇ 'ਚ ਫਸਾ ਜਿਆ ਕਰੋ, ਪਰ ਇਸ ਤਰ੍ਹਾਂ ਸੁੱਟ ਕੇ ਨਾ ਜਾਇਆ ਕਰੋ, ਇਸ ਤਰ੍ਹਾਂ ਸੁੱਟ ਕੇ ਨਾ ਜਾਇਆ ਕਰੋ।
ਠੀਕ ਹੈ, ਅੱਗੇ ਤੋਂ ਧਿਆਨ ਰੱਖਾਂਗਾ।
ਮਾਂ ਬੋਲੀ ਨਾਲ ਪਿਆਰ ਹੈ ਭਾਈਏ, ਰਲ ਮਿਲ ਸਭ ਸਤਿਕਾਰ।